ਚੱਲਦੇ ਰਹਿਣਗੇ। ਸਾਰਿਆਂ ਨੇ ਵੱਧ ਤੋਂ ਵੱਧ ਸਹਿਯੋਗ ਬਖਸ਼ਣਾ, ਲੰਗਰਾਂ ਦੇ ਵਿੱਚ ਸੇਵਾਵਾਂ ਕਰਨੀਆਂ ਨੇ। ਹੁਣ ਵੀ ਲੰਗਰ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਕਾਫੀ ਉੱਥੇ ਸੰਗਤਾਂ ਪਹੁੰਚੀਆਂ ਹੋਈਆਂ ਨੇ ਅਤੇ ਸਾਰਾ ਦਿਨ ਵੀ ਕੱਲ੍ਹ ਨੂੰ ਲੰਗਰ ਦੇ ਸੇਵਾ ਚੱਲਣੀਆਂ ਨੇ। ਅਤੇ ਹਰੇਕ ਸਰਬੱਤ ਸੰਗਤ ਨੂੰ ਬੇਨਤੀ ਹੈ, ਸਾਰਿਆਂ ਨੇ ਵੱਧ ਚੜ੍ਹ ਕੇ ਹਾਜ਼ਰੀ ਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਮੈਨੂੰ ਤਾਂ ਦਿਖੀ ਨਹੀਂ, ਮੈਂ ਸਰਦਾਰ ਸਾਹਿਬ ਨੂੰ ਦੇਖ ਰਿਹਾ ਜੀ।
ਹਾਂਜੀ, ਮੈਂ ਨਹੀਂ। ਗੁਰੂ ਪਿਆਰ ਵਿੱਚ ਜੁੜੀ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਗਤ ਗੁਰੂ ਗੁਰੂ ਨਾਨਕ ਸਾਹਿਬ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਇੱਥੇ ਇਕੱਠੇ ਹੋਏ ਬੈਠੇ ਹਾਂ। ਗੁਰਪੁਰਬ ਮਨਾਉਣ ਦਾ ਪਰਪਸ ਇਹ ਹੁੰਦਾ ਹੈ ਕਿ ਅਸੀਂ ਗੁਰੂ ਨੂੰ ਯਾਦ ਕਰੀਏ, ਗੁਰੂ ਦੀ ਜੀਵਨੀ ਪੜ੍ਹੀਏ, ਗੁਰੂ ਦੀਆਂ ਸਿੱਖਿਆਵਾਂ ਨੂੰ ਪੜ੍ਹੀਏ ਅਤੇ ਉਹਨਾਂ ਸਿੱਖਿਆਵਾਂ 'ਤੇ ਚੱਲਣ ਦੀ ਕੋਸ਼ਿਸ਼ ਕਰੀਏ। ਆਓ, ਜ਼ਰਾ ਸਮਾਂ ਬਹੁਤ ਥੋੜ੍ਹਾ ਹੈ, ਗੁਰੂ ਸਾਹਿਬ ਦੀਆਂ ਵਡਿਆਈਆਂ ਬਹੁਤ ਵੱਡੀਆਂ ਹਨ, ਸੋ ਆਪਾਂ ਕੋਸ਼ਿਸ਼ ਕਰੀਏ ਕਿ ਗੁਰੂ ਸਾਹਿਬ ਦੀਆਂ ਵਡਿਆਈਆਂ ਉਹਨਾਂ ਨੂੰ ਉਹਨਾਂ ਵੱਲ ਧਿਆਨ ਦੇਈਏ ਤਾਂ ਕਿ ਸਾਡੇ 'ਤੇ ਵੀ ਮਿਹਰ ਹੋ ਸਕੇ, ਅਸੀਂ ਕੁਛ ਕਦਮ ਉਸ ਪਾਸੇ ਵੱਲ ਚੱਲ ਸਕੀਏ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅਖੀਰ 'ਤੇ ਬਾਣੀ ਆਉਂਦੀ ਹੈ ਸਵਈਏ ਦੀ। ਗੁਰੂ ਅਰਜਨ ਸਾਹਿਬ ਨੇ ਵੀ ਸਵਈਏ ਲਿਖੇ, ਭੱਟਾਂ ਨੇ ਵੀ ਸਵਈਏ ਲਿਖੇ। ਮੈਂ ਗੁਰੂ ਅਰਜਨ ਸਾਹਿਬ ਪੰਜਵੀਂ ਪਾਤਸ਼ਾਹੀ ਨੇ ਜਿਹੜੇ ਸਵਈਏ ਲਿਖੇ, ਮੈਂ ਉਹਦੇ ਵੱਲ ਥੋੜ੍ਹੀ ਰੈਫਰੈਂਸ ਦੇਵਾਂਗੀ। ਇਹ ਸਾਰੇ ਸਵਈਏ ਇਸ ਗੁਰੂ ਸਾਹਿਬਾਨ ਦੀ ਉਸਤਤ ਵਿੱਚ ਗਾਏ ਗਏ ਹਨ। ਸੋ ਪੰਜਵੀਂ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਬਾਰੇ ਕੀ ਕਹਿੰਦੇ ਹਨ? ਗੁਰੂ ਨਾਨਕ ਸਾਹਿਬ ਬਾਰੇ ਗੁਰੂ ਸਾਹਿਬ ਕਹਿੰਦੇ ਹਨ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਏਕ ਜੀ ਕਿਆ ਬਖਾਨੈ, ਹਾਂ ਕਿ ਬਲ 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 ਸਦ ਬਲਿਹਾਰ। ਸਦ ਬਲਿਹਾਰੇ ਜਾ ਰਹੇ ਹਨ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਗੁਰੂ ਨਾਨਕ ਸਾਹਿਬ ਤੋਂ। ਜਨ ਨਾਨਕ ਭਗਤ ਦਰ, ਇੱਥੇ ਗੁਰੂ ਸਾਹਿਬ ਨੂੰ ਭਗਤ ਕਰਕੇ ਦੱਸਿਆ ਗਿਆ ਹੈ। ਅਜਿਹੇ ਭਗਤ ਜਿਹੜੇ ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਦ, ਜਿਹੜੇ ਪ੍ਰਭੂ ਦੇ ਦਰ ਦੇ ਵਿੱਚ ਪ੍ਰਵਾਨ ਹੋਏ, ਅਜਿਹੇ ਪ੍ਰਵਾਨ ਹੋਏ ਕਿ ਤੁਲ ਬ੍ਰਹਮ ਸੰਸਦ, ਬ੍ਰਹਮ ਰੂਪ ਹੀ ਹੋ ਗਏ, ਆਪ ਹੀ ਪਰਮੇਸ਼ਰ ਰੂਪ ਹੋ ਗਏ। ਇੰਨੇ ਪ੍ਰਵਾਨ ਹੋਏ ਕਿ ਆਪ ਹੀ ਪਰਮੇਸ਼ਰ ਰੂਪ ਹੋ ਗਏ। ਉਹਨਾਂ ਦੇ ਗੁਣਾਂ ਦੀ ਕੀ ਵਿਆਖਿਆ ਕਰੀਏ, ਕੀ ਗੱਲ ਕਰੀਏ? ਏਕ ਜੀ ਕਿਆ ਵਖਾਨੈ, ਹਾਂ ਕਿ ਬਲ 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 ਸਦ ਬਲਿਹਾਰ। ਅਸੀਂ ਬਲਿਹਾਰੇ ਹੀ ਜਾ ਸਕਦੇ ਹਾਂ, ਵਾਹ ਵਾਹ ਹੀ ਕਹਿ ਸਕਦੇ ਹਾਂ, ਉਹਨਾਂ ਦੇ ਗੁਣਾਂ ਦਾ ਪੂਰਾ ਵਖਿਆਨ ਅਸੀਂ ਨਹੀਂ ਕਰ ਸਕੇ। ਅੱਗੋਂ ਕੁਛ ਹੋਰ ਸਵਈਆਂ ਤੋਂ ਬਾਅਦ ਗੁਰੂ ਸਾਹਿਬ ਅਖੀਰ ਤੇ ਕੀ ਕਹਿੰਦੇ ਹਨ ਗੁਰੂ ਨਾਨਕ ਸਾਹਿਬ ਬਾਰੇ? ਬਲਿਓ ਚਿਰਾਗ ਅੰਧਾਰ ਮੈਂ, ਬਲਿਓ ਚਿਰਾਗ ਅੰਧਾਰ ਮੈਂ, ਸਭ ਕਲ ਉਧਰੀ ਇਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰ ਬ੍ਰਹਮ। ਇਹ ਦੋਨਾਂ ਸਵਈਆਂ ਵੱਲ ਧਿਆਨ ਦੇਣ ਦੀ ਲੋੜ ਹੈ। ਪਹਿਲੀ ਵਿੱਚ ਕਹਿ ਰਹੇ ਹਨ ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਬ੍ਰਹਮ ਦਾ ਰੂਪ ਹੀ ਹੋ ਗਏ। ਤੇ ਇੱਥੇ ਕੀ ਕਹਿ ਰਹੇ ਹਨ ਕਿ ਪ੍ਰਗਟ ਸਕਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰ ਬ੍ਰਹਮ। ਉਹ ਪਾਰ ਬ੍ਰਹਮ ਦਾ ਰੂਪ ਹੀ ਹੋ ਗਏ। ਇੰਨੀ ਭਗਤੀ ਕੀਤੀ ਉਹਨਾਂ ਨੇ, ਇੰਨਾ ਗੁਰੂ ਪਿਆਰ ਵਿੱਚ ਜੁੜੇ, ਇੰਨਾ ਅਕਾਲ ਪੁਰਖ ਦੇ ਪ੍ਰੇਮ ਵਿੱਚ ਜੁੜੇ ਕਿ ਉਹ ਅਕਾਲ ਪੁਰਖ ਦਾ ਰੂਪ ਹੀ ਹੋ ਗਏ। ਜਿਉਂ ਪਾਣੀ ਸੰਗ ਪਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਨੌਵੀਂ ਪਾਤਸ਼ਾਹੀ ਲਿਖਦੇ ਹਨ, ਜਿਉਂ ਪਾਣੀ ਸੰਗ ਪਾਣੀ, ਬ੍ਰਹਮ ਦਾ ਰੂਪ ਹੀ ਹੋ ਗਏ। ਜਨਮ ਸਾਖੀਆਂ ਵਿੱਚ ਵੀ ਆਂਦਾ ਹੈ, ਸੁਲਤਾਨਪੁਰ ਵਿਖੇ ਗੁਰੂ ਨਾਨਕ ਸਾਹਿਬ ਵੇਈ ਨਦੀ ਵਿੱਚ ਗਏ, ਤਿੰਨ ਦਿਨ ਅਲੋਪ ਹੋ ਗਏ ਉੱਥੇ। ਤੁਸ ਜਨਮ ਸਾਖੀਆਂ ਦੱਸੀਆਂ ਹਨ ਕਿ ਇਹਨਾਂ ਤਿੰਨ ਦਿਨਾਂ ਵਿੱਚ ਗੁਰੂ ਨਾਨਕ ਸਾਹਿਬ ਪਰਮੇਸ਼ਰ ਦੇ ਦਰ ਤੇ ਪਹੁੰਚੇ ਤੇ ਪਰਮੇਸ਼ਰ ਨੇ ਨਾਮ ਦਾ ਪਿਆਲਾ ਦਿੱਤਾ ਉਹਨਾਂ ਨੂੰ, ਨਾਮ ਦੀ ਬਖਸ਼ਿਸ਼ ਕੀਤੀ ਤੇ ਫਿਰ ਕੀ ਕਿਹਾ? ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ, ਤੇਰਾ ਨਾਉ ਗੁਰ ਪਰਮੇਸ਼ਰ। ਸੋ ਤੂੰ ਗੁਰ ਪਰਮੇਸ਼ਰ ਹੈ, ਐਸਾ ਗੁਰ ਹੈ ਜਿਹੜਾ ਪਰਮੇਸ਼ਰ ਦੇ ਬਰਾਬਰ ਹੈ। ਨਾਮ ਦਾ ਪਿਆਲਾ ਦਿੱਤਾ ਤੇ ਨਾਲ ਕਿਹਾ ਵੀ ਤੂੰ ਜਾ ਤਪਦੀ ਦੁਨੀਆ ਵਿੱਚ ਠੰਡ ਪਾ ਤੇ ਉਹਨਾਂ ਨੂੰ ਮੇਰਾ ਪਰਮਾਤਮਾ ਦਾ ਨਾਮ ਜਪਾਓ। ਕਹਿੰਦੇ ਬੜੇ ਭੇਜੇ ਮਹਾਂਪੁਰਖ ਭੇਜੇ ਸੰਸਾਰ ਤੇ, ਜਿਹੜੇ ਗਏ ਤੇ ਆਪਣਾ ਨਾਮ ਜਪਾ ਕੇ ਆ ਗਏ, ਪਰ ਇਹ ਤੁਹਾਡੀ ਡਿਊਟੀ ਲਗਾ ਰਿਹਾ ਹਾਂ ਕਿ ਤੁਸੀਂ ਅਕਾਲ ਪੁਰਖ ਦੇ ਨਾਲ ਜੋੜਨਾ ਹੈ ਸਮੂਹ ਸੰਸਾਰ ਨੂੰ। ਉਹ ਅਕਾਲ ਪੁਰਖ ਜੋ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਘਟ ਮੈਂ ਚਾਨਣ ਹੋਏ। ਉਹ ਜੋਤ ਜਿਹੜੀ ਸਰਬ ਜੋਤ ਤੇਰੀ ਪਸਰ ਰਹੀ, ਸਾਰੇ ਪਾਸੇ ਜਿਹੜੀ ਜੋਤ ਪਸਰ ਰਹੀ ਹੈ, ਉਹਦੇ ਨਾਲ ਜਦੋਂ ਮਨੁੱਖ ਜੁੜ ਜਾਂਦਾ ਹੈ ਤਾਂ ਉਹ ਆਪਣਾ ਆਪ ਪਰਮਾਤਮਾ ਦੇ ਵਿੱਚ ਸਮਾ ਜਾਂਦਾ ਹੈ। ਤਾਂ ਫਿਰ ਕੀ ਹੁੰਦਾ ਹੈ ਕਿ ਸਾਰੇ ਅਗੇਨ ਮੈਂ ਉਸ ਤੁਕ ਨੂੰ ਰਿਪੀਟ ਕਰਾਂਗੀ ਕਿ ਜੋ ਨਰ ਉਹ ਸਹਿਜ ਅਵਸਥਾ ਨੂੰ ਧਾਰਨ ਹੋ ਜਾਂਦਾ ਹੈ, ਉਹ ਅਲਟੀਮੇਟ ਅਵਸਥਾ ਨੂੰ, ਅਧਿਆਤਮਕ ਅਲਟੀਮੇਟ ਸਭ ਤੋਂ ਉੱਚੀ ਜਿਹੜੀ ਅਧਿਆਤਮਕ ਅਵਸਥਾ ਹੈ ਉਹਨੂੰ ਧਾਰਨ ਕਰ ਲੈਂਦਾ ਹੈ। ਸੋ ਇਹ ਮਿਸ਼ਨ ਲੈ ਕੇ ਗੁਰੂ ਸਾਹਿਬ ਇਸ ਸੰਸਾਰ ਵਿੱਚ ਆਏ ਸਨ। ਗੁਰੂ ਨਾਨਕ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਬਲਿਓ ਚਿਰਾਗ ਅੰਧਾਰ ਮੈਂ, ਤੇ ਭਾਈ ਗੁਰਦਾਸ ਜੀ ਕੀ ਕਹਿੰਦੇ ਹਨ? ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਕਿਹੜੀ ਧੁੰਦ ਸੀ, ਕਿਹੜਾ ਅੰਧਾਰ ਸੀ ਜਿਹੜਾ ਉਸ ਵੇਲੇ ਪਸਰਿਆ ਹੋਇਆ ਸੀ, ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਦੂਰ ਕੀਤਾ ਤੇ ਸੱਚ ਦਾ ਚਾਨਣ, ਸੱਚ ਦਾ ਰਸਤਾ ਸਮੂਹ ਸੰਸਾਰ ਨੂੰ ਦਿਖਾਇਆ। ਅਜਿਹਾ ਦਿਖਾਇਆ ਕਿ ਉਹ ਜਗਤ ਗੁਰ ਬਾਬਾ ਬਣ ਗਏ। ਜ਼ਾਹਰ ਪੀਰ ਜਗਤ ਗੁਰ ਬਾਬਾ। ਅਸੀਂ ਆਮ ਕਹਿੰਦੇ ਆ ਗੁਰੂ ਨਾਨਕ ਸ਼ਾਹ ਫਕੀਰ, ਇੱਕ ਕਹਾਵਤ ਬਣੀ ਹੋਈ ਹੈ, ਹਿੰਦੂ ਕਾ ਗੁਰੂ ਮੁਸਲਮਾਨ ਕਾ ਪੀਰ। ਹਿੰਦੂਆਂ ਨੇ ਵੀ ਉਹਨਾਂ ਨੂੰ ਓਨਾ ਹੀ ਅਪਣਾਇਆ ਜਿੰਨਾ ਮੁਸਲਮਾਨਾਂ ਨੇ ਅਪਣਾਇਆ। ਸਾਰਾ ਇਤਿਹਾਸ ਇਸ ਗੱਲ ਦਾ ਗਵਾਹ ਹੈ। ਹੁਣ ਗੁਰੂ ਨਾਨਕ ਸਾਹਿਬ ਨੇ ਜਿਹੜਾ ਪਸਰਿਆ ਹੋਇਆ ਅੰਧਾਰ ਸੀ, ਕਿਹੜਾ ਅੰਧਾਰ ਪਸਰਿਆ ਹੋਇਆ ਸੀ? ਜ਼ੁਲਮ ਦਾ ਅੰਧਾਰ ਤੇ ਸੀ ਹੋਈ, ਗੁਲਾਮ ਸਾਂ ਅਸੀਂ, ਸਦੀਆਂ ਤੋਂ ਗੁਲਾਮ ਚਲੇ ਆ ਰਹੇ ਸੀ, ਸਾਨੂੰ ਪੈਰਾਂ ਥੱਲੇ ਲਤਾੜਿਆ ਜਾ ਰਿਹਾ ਸੀ। ਪਰ ਕੇਵਲ ਰਾਜਨੀਤਿਕ ਗੁਲਾਮੀ ਦਾ ਅੰਧਾਰ ਹੀ ਨਹੀਂ ਸੀ, ਇੱਕ ਹੋਰ ਅੰਧਾਰ ਸੀ। ਉਹ ਕੀ ਅੰਧਾਰ ਸੀ? ਜਿਹੜਾ ਧਾਰਮਿਕ ਆਗੂਆਂ ਨੇ ਵਹਿਮਾਂ ਭਰਮਾਂ ਦਾ ਜਾਲ ਫੈਲਾਇਆ ਹੋਇਆ ਸੀ। ਸੱਚੇ ਧਰਮ ਦੀ ਸੋਝੀ ਕਿਸੇ ਨੂੰ ਸੀ ਨਹੀਂ। ਇਹ ਵੀ ਭਾਈ ਗੁਰਦਾਸ ਲਿਖਦੇ ਹਨ ਆਪਣੀਆਂ ਬਾਣ-, ਆਪਣੀ ਬਾਣੀ ਦੇ ਵਿੱਚ, ਆਪਣੀਆਂ ਵਾਰਾਂ ਦੇ ਵਿੱਚ, ਕਹਿੰਦੇ ਬਾਬੇ ਡਿੱਠਾ ਧਿਆਨ ਧਰ। ਬਾਬੇ ਨੇ ਧਿਆਨ ਲਾ ਕੇ, ਨੀਝ ਲਾ ਕੇ ਜਦੋਂ ਦੇਖਿਆ ਤਾਂ ਉਹਨੂੰ ਕੀ ਨਜ਼ਰ ਆਇਆ? ਜਲਤੀ ਸਭ ਪ੍ਰਿਥਵੀ ਦਿਸ ਆਈ, ਸਾਰੀ ਪ੍ਰਿਥਵੀ ਜਲਦੀ ਨਜ਼ਰ ਆਈ, ਹਾਹਾਕਾਰ ਮਚੀ ਹੋਈ ਹੈ, ਸਾਰੀ ਜਗਤ ਜਲੰਦਾ ਰੱਖ ਲੈ। ਗੁਰੂ ਸਾਹਿਬ ਗੁਰੂ ਅਮਰਦਾਸ ਜੀ ਵੀ ਕਹਿੰਦੇ ਨੇ ਸਾਰਾ ਸੰਸਾਰ ਜਲਦਾ ਪਿਆ ਸੀ, ਜਲਤੀ ਸਭ ਪ੍ਰਿਥਵੀ ਦਿਸ ਆਈ। ਹੁਣ ਗੁਰੂ ਨਾਨਕ ਸਾਹਿਬ ਆ ਗਿਆ ਬਾਬਾ ਵੈਦ ਰੋਗੀਆਂ ਦਾ, ਉਹ ਸਾਡੇ ਸਾਰੇ ਰੋਗ ਦੂਰ ਕਰਨ ਲਈ ਆਏ ਸੀ, ਮਾਨਸਿਕ ਰੋਗ ਵੀ, ਸਰੀਰਕ ਰੋਗ ਵੀ, ਆਤਮਿਕ ਰੋਗ ਵੀ, ਭਾਵਨਾਤਮਕ ਰੋਗ ਵੀ। ਅਸੀਂ ਕਈ ਤਰ੍ਹਾਂ ਦੇ ਰੋਗੀ ਹਾਂ। ਭਾਵਨਾਤਮਕ ਰੋਗੀ ਆਪਣੀ ਬੈਲੈਂਸ ਲੂਜ਼ ਕਰ ਜਾਂਦੇ ਨੇ ਤੇ ਸਾਈਕੇਟਰੀ ਦੇ ਉਹ ਆਪਣੀਆਂ ਭਾਵਨਾਵਾਂ ਨੂੰ ਸੰਭਾਲਣਾ ਨਹੀਂ ਜਾਣਦੇ। ਬਾਬੇ ਨਾਨਕ ਨੇ ਸਾਰੇ ਰੋਗਾਂ ਦਾ ਇਲਾਜ ਕੀਤਾ। ਸੋ ਇਸੇ ਕਰਕੇ ਅਸੀਂ ਇਹ, ਇਹ ਜਿਹੜੀ ਆ ਗਿਆ ਬਾਬਾ ਵੈਦ ਰੋਗੀਆਂ ਦਾ, ਇਹ ਲੋਕਾਂ ਵੱਲੋਂ ਇਹ ਆਪਣੇ ਆਪ ਉਹਨਾਂ ਦੇ ਮੂੰਹਾਂ ਵਿੱਚੋਂ ਨਿਕਲ ਰਹੀਆਂ ਸਨ ਗੱਲਾਂ, ਇਹ ਗੁਰਬਾਣੀ ਨਹੀਂ ਹੈ, ਪਰ ਲੋਕਾਂ ਦੇ ਮਨਾਂ 'ਤੇ ਇੰਨਾ ਇੰਨਾ ਛਾ ਗਏ ਸਨ ਕਿ ਗੁਰੂ ਨਾਨਕ ਸਾਹਿਬ, ਕਿ ਜਦੋਂ ਬਾਬਾ ਆਉਂਦਾ ਸੀ ਕਹਿੰਦੇ ਸੀ ਆ ਗਿਆ ਬਾਬਾ, ਹੁਣ ਸਾਡੇ ਸਾਰੇ ਦੁੱਖ ਮਿਟ ਜਾਣਗੇ। ਸੋ ਉਸ ਵੇਲੇ ਅੰਧਾਰ ਸੀ, ਇੱਕ ਰਾਜਨੀਤਿਕ ਗੁਲਾਮੀ ਦਾ, ਦੂਸਰਾ ਧਾਰਮਿਕ ਗੁਲਾਮੀ ਦਾ। ਧਾਰਮਿਕ ਗੁਲਾਮੀ ਵੀ ਸੀ, ਅਸੀਂ ਆਜ਼ਾਦ ਹੋ ਕੇ ਪ੍ਰਭੂ ਦਾ ਨਾਮ ਵੀ ਨਹੀਂ ਲੈ ਸਕਦੇ ਸੀ, ਕਿਉਂਕਿ ਸਾਡੇ ਧਾਰਮਿਕ ਲੀਡਰਾਂ ਨੇ ਸਾਨੂੰ ਕੁਰਾਹੇ ਪਾਇਆ ਹੋਇਆ ਸੀ। ਸੋ ਬਾਬਾ ਦੇਖਿਆ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਿਸਿਆਈ। ਫਿਰ ਇਹ ਦੇਖਿਆ ਗੁਰੂ ਸਾਹਿਬ ਨੇ, ਹੁਣ ਵੈਦ ਰੋਗੀਆਂ ਦਾ ਬਾਬਾ ਹੈ, ਕੋਈ ਵੈਦ ਐਸਾ ਹੈ ਜਿਹੜਾ ਬਿਮਾਰੀ ਦਾ ਕਾਰਨ ਸਮਝੇ ਬਿਨਾਂ ਉਹਦਾ ਇਲਾਜ ਕਰ ਸਕੇ? ਅਸੀਂ ਜਾਂਦੇ ਹਾਂ ਡਾਕਟਰ ਕੋਲ ਤਾਂ ਸਭ ਤੋਂ ਪਹਿਲੇ ਉਹ ਕਾਰਨ ਪੁੱਛਦੇ ਨੇ, ਮੈਂ ਕਦੋਂ ਤੋਂ ਤਕਲੀਫ ਹੈ, ਕੀ ਸਿੰਪਟਮਸ ਨੇ, ਕੀ ਤੁਹਾਨੂੰ ਤਕਲੀਫ ਹੈ, ਇਹਦਾ ਕਾਰਨ ਕੀ ਹੋ ਸਕਦਾ ਹੈ। ਸੋ ਸੱਚੇ ਵੈਦ ਨੇ ਕਾਰਨ ਲੱਭਿਆ। ਕੀ ਕਾਰਨ ਲੱਭਿਆ? ਐਨਾਲਿਸਿਸ ਕੀਤਾ ਪੂਰੀ ਸਿਚੁਏਸ਼ਨ ਦਾ। ਕਾਰਨ ਕੀ ਲੱਭਿਆ? ਕਾਰਨ ਸੀ ਬਾਝੋਂ ਗੁਰੂ ਗੁਬਾਰ ਹੈ। ਸੱਚਾ ਗੁਰੂ ਕੋਈ ਨਹੀਂ, ਸੱਚਾ ਗਾਈਡ ਕੋਈ ਨਹੀਂ। ਆਮ ਜਨਤਾ ਅਨਪੜ੍ਹ ਹੈ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਅਲਾਈ। ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਇਹ ਸਾਰਾ ਕੁਝ ਬਾਣੀ ਵਿੱਚ ਲਿਖਿਆ ਹੋਇਆ ਹੈ ਕਿ ਉਸ ਵੇਲੇ ਇਹ ਹਾਲਤ ਸੀ। ਕਾਜ਼ੀ ਹੋਏ ਰਿਸ਼ਵਤੀ, ਜਿਨ੍ਹਾਂ ਨੇ ਇਨਸਾਫ ਕਰਨਾ ਸੀ ਉਹ ਰਿਸ਼ਵਤ ਲੈ ਕੇ ਇਨਸਾਫ ਕਰ ਰਹੇ ਨੇ। ਇਨਸਾਫ ਤਾਂ ਕਰਦੇ ਨੇ, ਰਿਸ਼ਵਤ ਲੈ ਕੇ ਫੈਸਲੇ ਕਰ ਰਹੇ ਹਨ। ਕਾਜ਼ੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ, ਉਹ ਹੱਕ ਗਵਾ ਰਹੇ ਸੀ। ਸੋ ਇਹ ਅੰਧਾਰ ਫੈਲਿਆ ਹੋਇਆ ਸੀ ਜਿਹੜਾ ਗੁਰੂ ਨਾਨਕ ਸਾਹਿਬ ਨੇ ਦੂਰ ਕੀਤਾ। ਬਾਝੋਂ ਗੁਰੂ ਗੁਬਾਰ ਹੈ, ਇਹ ਅੰਧੇਰਾ, ਗੁਬਾਰ ਮੀਨਸ ਪਿਚ ਡਾਰਕ, ਪੂਰਾ ਅੰਧੇਰਾ ਫੈਲਿਆ ਹੋਇਆ ਸੀ, ਗੁਬਾਰ ਸੀ, ਹਨੇਰੀ ਸੀ। ਜਿਵੇਂ ਗੁਬਾਰ ਹਨੇਰੀ ਆ ਜਾਏ ਤੇ ਕੁਛ ਨਹੀਂ ਦਿਸਦਾ, ਉਹ ਹਨੇਰੇ ਨਾਲੋਂ ਵੀ ਮਾੜੀ ਹੁੰਦੀ ਹੈ। ਹਨੇਰੇ ਵਿੱਚ ਤੇ ਅਸੀਂ ਲਾਈਟਾਂ ਜਗਾ ਕੇ ਅਸੀਂ ਚਾਨਣ ਕਰ ਲੈਂਦੇ, ਜਦੋਂ ਗੁਬਾਰ ਹੋ ਜਾਏ, ਜਦੋਂ ਹਨੇਰੀ ਆ ਜਾਏ, ਜਦੋਂ ਧੁੰਦ ਆ ਜਾਏ ਤੇ ਲਾਈਟਾਂ ਦਾ ਵੀ ਅਸਰ ਨਹੀਂ ਹੁੰਦਾ। ਸਾਨੂੰ ਪਤਾ ਹੁਣ ਅੱਗੋਂ ਸਰਦੀਆਂ ਆਉਣੀਆਂ ਨੇ, ਧੁੰਦ ਵਿੱਚ ਸਫ਼ਰ ਕਿੰਨ ਕਰਨਾ ਕਿੰਨਾ ਸੌਖਾ, ਲਾਈਟਾਂ ਦਿਸਦੀਆਂ ਹੀ ਨਹੀਂ। ਸੋ ਉਹ ਧੁੰਦ ਸੀ, ਉਹ ਗੁਬਾਰ ਸੀ। ਬਾਝੋਂ ਗੁਰੂ ਗੁਬਾਰ ਹੈ, ਉਹਨਾਂ ਨੂੰ ਕੀ ਸੁਣਿਆ? ਹੈ ਹੈ ਕਰਦੀ ਸੁਣੀ ਲੁਕਾਈ। ਬਾਬੇ ਨੇ ਜਦੋਂ ਧਿਆਨ ਧਰ ਕੇ ਦੇਖਿਆ, ਸਾਨੂੰ ਆਦਤ ਹੈ, ਅਸੀਂ ਆਮ ਤੌਰ 'ਤੇ ਕਹਿੰਦੇ ਬਾਬੇ ਦਾ ਤਾਂ ਦੁਨੀਆ ਨਾਲ ਮਤਲਬ ਹੀ ਕੋਈ ਨਹੀਂ ਸੀ, ਬਾਬਾ ਤੇ ਅੱਖਾਂ ਮੀਟਦਾ ਸੀ, ਜਾ ਪਹੁੰਚਿਆ ਨਿਰੰਕਾਰ ਦੇ ਦੇਸ਼ ਵਿੱਚ, ਉਹ ਵੀ ਠੀਕ ਹੈ, ਨਿਰੰਕਾਰ ਤੋਂ ਹੀ ਗੁਰੂ ਨੂੰ ਇਹ ਬਖਸ਼ਿਸ਼ ਹੋਈ। ਗੁਰਬਾਣੀ ਹੋਰ ਭਾਈ ਗੁਰਦਾਸ ਜੀ ਕੀ ਕਹਿੰਦੇ ਹਨ ਕਿ ਪਹਿਲੋਂ ਬਾਬੇ ਪਾਇਆ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਨਿਰੰਕਾਰ ਦੇ ਦੇਸ਼ ਗਿਆ ਬਾਬਾ, ਨਿਰੰਕਾਰ ਦੇ ਦੇਸ਼ ਪਹੁੰਚਿਆ ਤੇ ਬਖਸ਼ਿਸ਼ ਪ੍ਰਾਪਤ ਕੀਤੀ, ਨਾਮ ਦਾ ਪਿਆਲਾ ਪ੍ਰਾਪਤ ਕੀਤਾ, ਪਿੱਛੋਂ ਦੇ ਫਿਰ ਘਾਲ ਕਮਾਈ, ਫਿਰ ਮਿਹਨਤ ਕੀਤੀ। ਮਿਹਨਤ ਕੀ ਕੀਤੀ? ਆਪਾਂ ਇਹ ਭਾਈ ਗੁਰਦਾਸ ਦੀ ਬਾਣੀ ਤੇ ਗੁਰੂ ਇਤਿਹਾਸ ਦੀਆਂ ਗੱਲਾਂ ਕਰਾਂਗੇ। ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਤੇ ਆਈ, ਸੁਣੀ ਲੁਕਾਈ। ਫਿਰ ਇਹ ਤੇ ਐਨਾਲਿਸਿਸ ਹੋ ਗਿਆ ਬਿਮਾਰੀ ਦਾ, ਡਾਇਗਨੋਜ਼ ਹੋ ਗਈ ਬਿਮਾਰੀ, ਹੁਣ ਇਲਾਜ ਵੀ ਤਾਂ ਕਰਨਾ। ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ। ਫਿਰ ਬਾਬੇ ਨੇ ਕਿਹਾ ਚਲੋ, ਸਾਰੇ ਸੰਸਾਰ ਵਿੱਚ ਹਨੇਰਾ ਛਾਇਆ ਹੋਇਆ ਹੈ, ਸਾਰੇ ਸੰਸਾਰ ਵਿੱਚ ਜ਼ੁਲਮ ਦੀ ਅੱਤ ਹੋਈ ਹੋਈ ਹੈ, ਤੇ ਚੱਲਿਆ ਜਾਏ, ਲੋਕਾਂ ਨੂੰ ਚਾਨਣ ਦਿੱਤਾ ਜਾਏ। ਜ਼ੁਲਮ ਕੋਈ ਤਾਂ ਹੀ ਕਰ ਸਕਦਾ ਜੇ ਕੋਈ ਜ਼ੁਲਮ ਸਹਿਣ ਵਾਲਾ ਹੋਵੇ। ਸਾਡੀ ਅਗਿਆਨਤਾ ਦਾ ਨਾਜਾਇਜ਼ ਫਾਇਦਾ ਸਾਨੂੰ ਐਕਸਪਲੋਇਟ ਕੀਤਾ ਜਾ ਰਿਹਾ ਸੀ। ਸਾਡੀ ਅਗਿਆਨਤਾ ਕਰਕੇ ਅਸੀਂ ਅਗਿਆਨਤਾ ਵਿੱਚ ਬੈਠੇ ਹੋਏ ਸੀ, ਸਭ ਕੁਝ ਜੋ ਨਹੀਂ ਸੀ ਐਕਸੈਪਟ ਕਰਨਾ ਕਰ ਬੈਠੇ ਸੀ। ਬਾਬੇ ਨੇ ਸਾਨੂੰ ਝੰਜੋੜਿਆ ਵੀ ਨਹੀਂ, ਇਹ ਅਸੀਂ ਨਹੀਂ ਐਕਸੈਪਟ ਕਰਨਾ। ਪੱਤ ਬਿਨ ਪੂਜਾ, ਜੇ ਪੱਤ ਹੀ ਨਹੀਂ ਤੇ ਪੂਜਾ ਕਾਹਦੀ? ਜਿਹਦੀ ਸੈਲਫ ਰਿਸਪੈਕਟ ਹੀ ਨਹੀਂ ਹੈ, ਉਹ ਰੱਬ ਦਾ ਨਾਮ ਵੀ ਨਹੀਂ ਜਪ ਸਕਦਾ, ਉਹ ਪੂਜਾ ਵੀ ਨਹੀਂ ਕਰ ਸਕਦਾ। ਕਿਉਂਕਿ ਪੂਜਾ ਕਰਨ ਲਈ, ਪਰਮਾਤਮਾ ਨੂੰ ਜਪਣ ਲਈ, ਪਰਮਾਤਮਾ ਦੇ ਨੇੜੇ ਹੋਣ ਲਈ ਤੁਹਾਨੂੰ ਤੁਹਾਡਾ ਮਨ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ। ਤੇ ਜੇ ਤੁਸੀਂ ਪਤ ਨਹੀਂ ਹੈ ਤੇ ਫਿਰ ਪੂਜਾ ਵੀ ਨਹੀਂ ਹੋ ਸਕਦੀ। ਸੋ ਵੀ ਜੇ ਜੀਵੈ ਪਤ ਲੱਥੀ ਜਾਏ, ਹੋਰ ਤੁਕਾਂ ਬੜੀਆਂ ਆਉਂਦੀਆਂ ਹਨ ਗੁਰਬਾਣੀ ਵਿੱਚ ਇਸ ਤਰ੍ਹਾਂ। ਸੋ ਗੁਰੂ ਸਾਹਿਬ ਨੇ ਕੀ ਸੋਚਿਆ ਵੀ ਚਲੋ ਹੁਣ ਮੈਂ ਇਸ ਗੱਲ ਦਾ ਜ਼ਿੰਮਾ ਲੈਂਦਾ ਕਿ ਮੈਂ ਅੰਧੇਰ ਏ, ਧੁੰਦ ਹੈ, ਖਤਮ ਕਰਨੀ ਹੈ। ਕਿਵੇਂ ਖਤਮ ਕਰਨੀ ਹੈ? ਉਦਾਸੀ ਕੀ ਰੀਤ ਚਲਾਈ। ਥਾਂ ਥਾਂ ਤੇ ਬਾਬਾ ਜੀ ਗਏ, ਉੱਤਰ ਦੱਖਣ ਪੂਰਬ ਪੱਛਮ, ਪੱਚੀ ਹਜ਼ਾਰ ਮੀਲ ਦਾ ਪੈਦਲ ਸਫ਼ਰ ਕੀਤਾ ਉਸ ਜ਼ਮਾਨੇ ਵਿੱਚ, ਜਦੋਂ ਸ਼ਹਿਰ ਕਿਤੇ ਕਿਤੇ ਸਨ, ਬਹੁਤੇ ਜੰਗਲ ਸਨ, ਕਿਤੇ ਕਿਤੇ ਛੋਟੇ ਛੋਟੇ ਪਿੰਡ ਸਨ, ਜੰਗਲਾਂ ਵਿੱਚ ਸਭ ਤਰ੍ਹਾਂ ਦੇ ਖਤਰੇ ਨੇ। ਪੱਚੀ ਹਜ਼ਾਰ ਤੋਂ ਵੱਧ ਮੀਲ ਬਾਬੇ ਨਾਨਕ ਨੇ ਸਫ਼ਰ ਕੀਤਾ ਤੇ ਇਹ ਸਫ਼ਰ ਕਰਕੇ ਲੋਕਾਂ ਨੂੰ ਝੰਜੋੜਿਆ, ਲੋਕਾਂ ਨੂੰ ਆਪਣੇ ਨਾਲ ਪਰਮਾਤਮਾ ਦੇ ਨਾਲ ਜੋੜਿਆ। ਬਾਬੇ ਕਹਿੰਦੇ ਗੁਰੂ ਦੇ ਰਾਹੀਂ ਉਹ ਲੋਕ ਪਰਮਾਤਮਾ ਦੇ ਨਾਲ ਜੁੜੇ, ਉਹਨਾਂ ਦਾ ਅੰਦਰਲਾ ਜਾਗਿਆ। ਕਿਵੇਂ ਪਤਾ ਲੱਗਦਾ ਜਾਗਿਆ? ਬਾਕੀ ਸਾਖੀਆਂ ਤੇ ਅਸੀਂ ਪੜ੍ਹਦੇ ਹੀ ਹਾਂ, ਪਰ ਇੱਕ ਹੋਰ ਹੋਰ ਗੱਲ ਮੈਂ ਮੈਂ ਧਿਆਨ ਦਿਵਾਉਣਾ ਚਾਹਾਂਗੀ ਕਿ ਗੁਰੂ ਨਾਨਕ ਸਾਹਿਬ ਤੋਂ ਬਾਅਦ ਹੋਰ ਕਿਸੇ ਗੁਰੂ ਨੇ ਇੰਨਾ ਸਫ਼ਰ ਨਹੀਂ ਕੀਤਾ ਜਿੰਨਾ ਗੁਰੂ ਨਾਨਕ ਸਾਹਿਬ ਨੇ ਕੀਤਾ। ਜੇ ਕੀਤਾ ਕੁਛ ਹੱਦ ਤੱਕ ਸਫ਼ਰ ਤਾਂ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਅਸੀਂ ਤਿੰਨ ਸੌ ਪੰਜਾਹ ਸਾਲਾ ਪੁਰਬ ਮਨਾ ਰਹੇ ਹਾਂ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੌਵੀਂ ਜੋਤ ਅਸਾਮ ਤੇ ਢਾਕੇ ਤੱਕ ਗਏ ਗੁਰੂ ਨਾਨਕ ਸਾਹਿਬ ਤੋਂ ਬਾਅਦ। ਤੇ ਉੱਥੇ ਜਾ ਕੇ ਜਦੋਂ ਗਏ, ਮੈਂ ਤੇ ਕਈ ਵਾਰੀ ਵਰਡ ਯੂਜ਼ ਕਰ ਲਈਦਾ, ਪੁਨਰ ਸੁਰਜੀਤ ਕੀਤਾ, ਪਰ ਸਾਖੀਆਂ ਦੱਸਦੀਆਂ ਹਨ, ਪੁਰਾਤਨ ਜਨਮ ਸਾਖੀਆਂ ਦੱਸਦੀਆਂ ਹਨ, ਜਦੋਂ ਗੁਰੂ ਨਾਨਕ ਸਾਹਿਬ ਗਏ ਤੇ ਲੋਕਾਂ ਨੇ ਪੁੱਛਿਆ, ਬਾਬਾ ਬੜੀ ਦੇਰ ਕਰ ਦਿੱਤੀ ਆਉਂਦਿਆਂ, ਦੋ ਸੌ ਸਾਲ ਹੋ ਗਏ ਨੇ, ਦੋ ਸੌ ਸਾਲ ਪਹਿਲੇ ਆਇਆ ਸੀ ਤੂੰ, ਬੜੀ ਦੇਰ ਕਰ ਦਿੱਤੀ ਹੈ ਬਾਬਾ, ਬੜੀ ਦੇਰ ਬਾਅਦ ਦਰਸ਼ਨ ਦਿੱਤੇ ਨੇ। ਹੁਣ ਜਦੋਂ ਆਪਾਂ ਧਿਆਨ ਦੇਈਏ ਕਿ ਗੁਰੂ ਨਾਨਕ ਸਾਹਿਬ ਉੱਤਰ ਵਿੱਚ ਵੀ ਇੱਕ ਵਾਰੀ ਗਏ, ਪੱਛਮ ਵਿੱਚ ਵੀ ਇੱਕ ਵਾਰੀ ਗਏ, ਦੱਖਣ ਵਿੱਚ ਵੀ, ਤੇ ਪੂਰਾ ਸਾਰੇ ਪਾਸੇ ਇੱਕ ਇੱਕ ਵਾਰੀ ਗਏ ਨੇ। ਉਹਨਾਂ ਦੀ ਕਿਹੋ ਜਿਹੀ ਪਰਸਨੈਲਿਟੀ ਹੋਵੇਗੀ ਕਿ ਇੱਕ ਇੱਕ ਵਾਰੀ ਲੋਕਾਂ ਨੂੰ ਮਿਲੇ। ਪਹਿਲੀ ਵਾਰੀ ਤੇ ਫਿਰ ਉਹ ਪਹਿਲੀ ਵਾਰੀ ਮਿਲਣਾ ਆਖਰੀ ਵਾਰੀ ਮਿਲਣਾ ਸੀ। ਸਾਡਾ ਰਿਲੇਸ਼ਨਸ਼ਿਪ ਕਿਸੇ ਨਾਲ ਵੀ ਬਣਨਾ ਹੋਵੇ ਤੇ ਬਣਦਿਆਂ ਟਾਈਮ ਲੱਗਦਾ, ਦੋ ਚਾਰ ਪੰਜ ਦਸ ਵਾਰੀ ਮਿਲਦੇ ਹਾਂ, ਫਿਰ ਸਾਡਾ ਉਹਦੇ ਨਾਲ ਰਿਲੇਸ਼ਨਸ਼ਿਪ ਬਣਦਾ, ਸਾਨੂੰ ਪਤਾ ਲੱਗਦਾ ਬੰਦਾ ਕਿਹੋ ਜਿਹਾ ਕਿਹੋ ਜਿਹਾ ਨਹੀਂ। ਗੁਰੂ ਨਾਨਕ ਸਾਹਿਬ ਦੀ ਪਰਸਨੈਲਿਟੀ ਦਾ ਇੰਪੈਕਟ ਕਿਹੋ ਜਿਹਾ ਹੋਵੇਗਾ ਕਿ ਇੱਕ ਵਾਰੀ ਮਿਲੇ ਨੇ, ਉਸ ਤੋਂ ਬਾਅਦ ਦੂਜੇ ਗਏ ਨਹੀਂ ਉਸ ਪਾਸੇ। ਤੇ ਬਾਬੇ ਨੂੰ ਯਾਦ ਕਰ ਰਹੀ ਹੈ ਦੁਨੀਆ। ਜਨਮ ਸਾਖੀਆਂ ਦੱਸਦੀਆਂ, ਜਦੋਂ ਗੁਰੂ ਨਾਨਕ ਸਾਹਿਬ ਗਏ ਨੇ, ਉਹ ਗੁਰੂ ਤੇਗ ਬਹਾਦਰ ਜੀ ਗਏ ਨੇ, ਤੇ ਆਪਾਂ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ ਕਿ ਢਾਕੇ ਪਹੁੰਚੇ, ਉੱਥੇ ਮਸੰਦ ਸੀ, ਸ਼ਾਇਦ ਬੁਲਾਕੀ ਦਾਸ ਨਾਮ ਸੀ ਉਹਦਾ, ਉਹਦੀ ਮਾਤਾ ਯਾਦ ਕਰ ਰਹੀ ਹੈ, ਉਹਨੇ ਕੱਪੜਾ ਬੁਣ ਕੇ ਰੱਖਿਆ ਹੋਇਆ ਕਿ ਸੱਚੇ ਪਾਤਸ਼ਾਹ ਤੁਸੀਂ ਆਓ, ਮੈਂ ਹੁਣ ਬਜ਼ੁਰਗ ਹੋ ਗਈ ਹਾਂ, ਮੈਂ ਨਹੀਂ ਆ ਸਕਦੀ, ਤੇ ਤੁਸੀਂ ਆਓ, ਇਹ ਕੱਪੜਾ ਜੇ ਮੈਂ ਤੁਹਾਡੇ ਲਈ ਬੁਣਿਆ ਇਹਨੂੰ ਪ੍ਰਵਾਨ ਕਰੋ। ਤੇ ਗੁਰੂ ਸਾਹਿਬ ਉੱਥੇ ਪਹੁੰਚਦੇ ਨੇ। ਔਰ ਇਤਿਹਾਸ ਵਿੱਚ ਆਉਂਦਾ ਕਿ ਉਹ ਕਹਿੰਦੇ ਦੱਸਦੇ ਨੇ ਕਿ ਮੈਂ ਤੈਨੂੰ ਦਰਸ਼ਨ ਦੇਣ ਲਈ, ਮੈਨੂੰ ਤੈਨੂੰ ਦੇਣ ਲਈ ਇੱਥੇ ਪਹੁੰਚਿਆ ਵਾਂ। ਇਸ ਦਾ ਮਤਲਬ ਉਹ ਮਸੰਦ ਜਿਹੜੇ ਦੂਰ ਦੂਰ ਤੱਕ ਫੈਲੇ ਹੋਏ ਸਨ, ਜਿਹੜੀ ਗੁਰੂ ਅਮਰਦਾਸ ਜੀ ਨੇ ਡਿਊਟੀ ਲਗਾਈ ਸੀ, ਉਹਨਾਂ ਨੇ ਗੁਰੂ ਨਾਨਕ ਦੀ ਜੋਤ ਦੀ ਜਿਹੜੀ ਸਿੱਖਿਆ ਸੀ ਉਹਨੂੰ ਇੰਨਾ ਜੀਵਿਤ ਰੱਖਿਆ ਹੋਇਆ ਸੀ ਕਿ ਸੰਗਤ ਉਹਨਾਂ ਦੇ ਨਾਲ ਜੁੜ ਰਹੀ ਸੀ। ਜੇ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਜਦੋਂ ਸਾਜੇ ਵਿਸਾਖੀ ਸੋਲਾਂ ਸੌ ਨੜਿਨਵੇਂ ਨੂੰ, ਤਾਂ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ ਭਾਈ ਦਇਆ ਸਿੰਘ ਜੀ ਲਾਹੌਰ ਤੋਂ ਸਨ, ਭੁਵਨੇਸ਼ਵਰ ਤੋਂ, ਉੜੀਸਾ ਤੋਂ ਸਨ, ਅਲੱਗ ਗੁਜਰਾਤ ਤੋਂ ਸਨ, ਸਾਰੇ ਜਿਹੜੇ ਸਨ ਪੰਜ ਪਿਆਰੇ ਅਲੱਗ-ਅਲੱਗ ਦੂਰ ਦੇ ਦੇਸ਼ਾਂ ਤੋਂ ਆਏ ਸੀ। ਉੱਥੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਕੋਈ ਪਹੁੰਚਿਆ ਹੀ ਨਹੀਂ। ਪਰ ਇਸ ਦਾ ਮਤਲਬ ਗੁਰੂ ਨਾਨਕ ਸਾਹਿਬ ਦੀ ਪਰਸਨੈਲਿਟੀ ਦਾ ਐਸਾ ਇੰਪੈਕਟ ਸੀ ਕਿ ਇੱਕ ਵਾਰੀ ਮਿਲ ਕੇ ਉਹਨਾਂ ਦੀ ਪਰਸਨੈਲਿਟੀ ਤੋਂ ਅਸਰ ਲੈ ਕੇ ਲੋਕ ਉਹਨਾਂ ਨੂੰ ਭੁੱਲੇ ਨਹੀਂ। ਉਹ ਠੀਕ ਹੈ ਕਿ ਗੁਰੂ ਅਮਰਦਾਸ ਜੀ ਨੇ ਪੰਜੀ ਮੰਜੀਆਂ ਥਾਪੀਆਂ, ਮਸੰਦ ਬਣਾਏ, ਥਾਂ ਥਾਂ 'ਤੇ ਗੁਰੂ ਰਾਮਦਾਸ ਜੀ ਨੇ ਬਣਾਏ, ਥਾਂ ਥਾਂ 'ਤੇ ਪਹੁੰਚੇ, ਉਹਨਾਂ ਨੇ ਜੀਵਿਤ ਰੱਖਿਆ। ਪਰ ਅੱਜ ਵੀ ਤੇ ਥਾਂ ਥਾਂ 'ਤੇ ਗੁਰਦੁਆਰੇ ਹੈਗੇ ਨੇ। ਕਿਹੜਾ ਸ਼ਹਿਰ ਹੈ, ਕਿਹੜਾ ਦੇਸ਼ ਹੈ ਜਿੱਥੇ ਗੁਰਦੁਆਰੇ ਨਹੀਂ? ਪਰ ਕੀ ਅੱਜ ਅਸੀਂ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ ਉਨਾ ਜੀਵਿਤ ਰੱਖ ਪਾਏ ਹਾਂ ਜਿੰਨਾ ਉਹਨਾਂ ਨੇ, ਜੋ ਉਸ ਸਮੇਂ ਦੇ ਸਿੱਖ ਸੀ, ਉਹਨਾਂ ਨੇ ਜੀਵਿਤ ਰੱਖਿਆ? ਗੁਰੂ ਤੇਗ ਬਹਾਦਰ ਜੀ ਜਾਂਦੇ ਹਨ, ਇਹ ਇੱਕ ਵੱਖਰਾ ਵਿਸ਼ਾ ਕਿ ਉਹਨਾਂ ਨੇ ਯਾਤਰਾਵਾਂ ਕਿੱਥੇ ਕਿੱਥੇ ਕੀਤੀਆਂ। ਪਟਨਾ ਸਾਹਿਬ ਗੁਰੂ ਨਾਨਕ ਸਾਹਿਬ ਵੀ ਗਏ, ਤੇ ਜਿੱਥੇ ਗੁਰੂ ਨਾਨਕ ਸਾਹਿਬ ਸਾਲਸ ਰਾਏ ਚੌਧਰੀ ਕੋਲ ਠਹਿਰੇ ਸੀ, ਉਹਨੇ welcome ਕੀਤਾ। ਉਹਦੇ ਘਰ ਵਿੱਚ, ਉਹਦੇ ਬੰਗਲੇ ਵਿੱਚ ਗੁਰੂ ਤੇਗ ਬਹਾਦਰ ਜੀ ਠਹਿਰਦੇ ਹਨ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੁੰਦਾ ਹੈ। ਸੋ ਇਹ ਇੰਪੈਕਟ ਸੀ ਗੁਰੂ ਨਾਨਕ ਸਾਹਿਬ ਦੀ ਪਰਸਨੈਲਿਟੀ ਦਾ। ਉਦਾਸੀਆਂ ਕੀਤੀਆਂ, ਫਿਰ ਉਸ ਤੋਂ ਬਾਅਦ ਵਾਪਿਸ ਆ ਗਏ। ਕਿੱਥੇ ਆ ਗਏ? ਕਰਤਾਰਪੁਰ ਆ ਗਏ। ਭਾਈ ਗੁਰਦਾਸ ਜੀ ਲਿਖਦੇ ਨੇ, ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਕਰਤਾਰਪੁਰ ਆ ਕੇ ਉਹਨਾਂ ਨੇ ਉਦਾਸੀਆਂ ਵਾਲਾ ਬਾਣਾ, ਜਿਹੜਾ ਥਾਂ ਥਾਂ ਤੇ ਜਾਂਦੇ ਸੀ ਉੱਥੋਂ ਦੇ ਲੋਕਾਂ ਨੂੰ ਖੁਸ਼ ਕਰਨ ਲਈ, ਖੁਸ਼ ਕਰਨ ਲਈ ਤੇ ਨਹੀਂ, ਉੱਥੋਂ ਦੇ ਲੋਕਾਂ ਨੂੰ ਐਟਰੈਕਟ ਕਰਨ ਲਈ, ਤਾਂ ਕਿ ਲੋਕੀ ਬਜਾਏ ਸੇ ਕਿ ਉਹ ਜਾਣ ਲੋਕਾਂ ਕੋਲ, ਲੋਕ ਆਪ ਆਉਣ ਉਹਨਾਂ ਨੂੰ ਪੁੱਛਣ ਲਈ ਵੀ ਇਹ ਇਹ ਬੰਦਾ ਕਿਹੋ ਜਿਹਾ, ਇਹਦੇ ਨਾਲ ਗੱਲ ਤੇ ਕਰਕੇ ਦੇਖੀਏ। ਸੋ ਉਦਾਸੀ ਬਾਣਾ ਉਤਾਰਿਆ। ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪੈਰ ਸੰਸਾਰੀ ਕੱਪੜੇ, ਫਿਰ ਸੰਸਾਰੀ ਕੱਪੜੇ ਪਾ ਲਏ, ਮੰਜੀ ਬੈਠ ਕੀ ਅਵਤਾਰਾ। ਇੱਕ ਹਾਊਸ ਹੋਲਡਰ ਵਾਲੀ ਜੀਵਨ ਜੀਵਿਆ, ਉਦਾਸੀ ਨਹੀਂ ਸੀ। ਇਤਿਹਾਸ ਦੱਸਦਾ ਹੈ ਕਿ ਕਰਤਾਰਪੁਰ ਟਿਕਣ ਤੋਂ ਬਾਅਦ ਜਦੋਂ ਅਚਲ ਬਟਾਲੇ ਸ਼ਿਵਰਾਤਰੀ ਦਾ ਮੇਲਾ ਲੱਗਿਆ, ਜੋਗੀ ਆਏ ਸਨ, ਸੁਣ ਮੇਲਾ ਸ਼ਿਵਰਾਤ ਦਾ, ਭਾਈ ਗੁਰਦਾਸ ਜੀ ਕਹਿੰਦੇ ਬਾਬਾ ਅਚਲ ਬਟਾਲੇ ਆਈ, ਤੇ ਉਹ ਜੋਗੀਆਂ ਨਾਲ ਵਾਰਤਾਲਾਪ ਕਰਦੇ ਹਨ ਤੇ ਜੋਗੀ ਇੱਕ ਗੱਲ ਪੁੱਛਦੇ ਨੇ ਵੀ ਇਹ ਤੁਸੀਂ ਕੀਤਾ ਕੀ ਆ, ਤੁਸੀਂ ਤੇ ਦੁੱਧ ਵਿੱਚ ਕਾਂਜੀ ਪਾ ਦਿੱਤੀ, ਪਹਿਲੇ ਉਦਾਸੀ ਬਣੇ ਫਿਰ ਤੁਸੀਂ ਗ੍ਰਸਤੀ ਬਣ ਗਏ ਹੋ। ਸੋ ਗੁਰੂ ਨਾਨਕ ਸਾਹਿਬ ਦਾ ਇਹ ਇਹ ਗੱਲਾਂ ਦੱਸਦੀਆਂ ਹਨ ਕਿ ਗੁਰੂ ਨਾਨਕ ਸਾਹਿਬ ਨੇ ਗ੍ਰਸਤ ਧਰਮ ਨੂੰ ਛੋੜਿਆ ਨਹੀਂ ਸੀ, ਉਦਾਸੀਆਂ ਕੀਤੀਆਂ ਕੇਵਲ ਤੇ ਕੇਵਲ ਸੰਸਾਰ ਵਿੱਚ ਪਸਰੀ ਹੋਈ ਧੁੰਦ ਨੂੰ ਦੂਰ ਕਰਨ ਲਈ, ਥਾਂ ਥਾਂ ਤੇ ਜਾ ਕੇ ਲੋਕਾਂ ਨੂੰ ਹਲੂਣ ਕੇ ਜਗਾਇਆ, ਉਹਨਾਂ ਨੂੰ ਆਪਣੀ ਜਿਹੜੀ ਅਸਲੀ ਪਰਸਨੈਲਿਟੀ ਸੀ, ਅਸਲੀ ਜੋ ਉਹਨਾਂ ਦਾ ਮਿਸ਼ਨ ਸੀ ਬੰਦੇ ਦਾ, ਕੀ ਮਿਸ਼ਨ ਹੈ, ਮਨੁੱਖ ਇਸ ਸੰਸਾਰ ਵਿੱਚ ਕਿਉਂ ਆਇਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਨੂੰ ਮਿਲਣ ਲਈ ਮਨ ਬਿਲਕੁਲ ਸ਼ੀਸ਼ੇ ਵਾਂਗ ਸਾਫ਼ ਉਜਲਾ ਹੋਣਾ ਚਾਹੀਦਾ, ਵਹਿਮਾਂ ਭਰਮਾਂ ਵਿੱਚ ਨਹੀਂ ਫਸਿਆ ਹੋਣਾ। ਆਸਾ ਦੀ ਵਾਰ ਦਾ ਕੀਰਤਨ ਹੁੰਦਾ ਰੋਜ਼, ਸਾਡਾ ਸੰਗਤੀ ਨਿਤਨੇਮ ਹੈ। ਉਹ ਕਿਉਂ ਕੀਰਤਨ ਆਸਾ ਦੀ ਸਾਡੇ ਸਾਡੇ ਜਿਹੜੇ ਗੁਰੂਆਂ ਸੀ ਉਹਨਾਂ ਨੇ ਕਿ ਇਹ ਕਿਉਂ ਆਪਣਾ ਬਣਾਇਆ? ਕਿਉਂਕਿ ਆਸਾ ਦੀ ਵਾਰ ਸਾਰੇ ਵਹਿਮਾਂ ਭਰਮਾਂ ਦਾ ਖੰਡਨ ਕੀਤਾ ਗਿਆ ਹੈ। ਜਿੰਨੇ ਵੀ ਵਹਿਮ ਭਰਮ ਹਨ ਉਹਨਾਂ ਦੀ ਗੱਲ ਆਸਾ ਦੀ ਵਾਰ ਵਿੱਚ ਆਉਂਦੀ ਹੈ। ਭੰਡ ਜੰਮੀ ਹੈ ਭੰਡ ਨਿੰਮੀ ਹੈ, ਸੋ ਕਿਉ ਮੰਦਾ ਆਖੀਐ, ਜਿਤ ਜੰਮੇ ਰਾਜਾਨ, ਸੂਤਕ ਕਿਉ ਕਰ ਰੱਖੀਐ, ਸੂਤਕ ਪਵੈ ਰਸੋਏ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਫਟ। ਤੇ ਹੋਰ ਕੀ ਹੈ, ਸੁੱਚ ਦੀ ਗੱਲ ਜਦੋਂ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ, ਉਹ ਵੀ ਆਪਣਾ ਗੁਰੂ ਨਾਨਕ ਸਾਹਿਬ ਨੇ ਆਸਾ ਦੀ ਵਾਰ ਕੀਤੀ ਹੈ, ਆਸਾ ਦੀ ਵਾਰ ਵਿੱਚ ਕੀਤੀ ਹੈ। ਸੋ ਆਸਾ ਦੀ ਵਾਰ ਦਾ ਪਾਠ ਕਰਨਾ, ਕੀਰਤਨ ਕਰਨਾ, ਆਸਾ ਦੀ ਵਾਰ ਨੂੰ ਯਾਦ ਕਰਨਾ ਇਸ ਲਈ ਇੰਪੋਰਟੈਂਟ ਹੈ ਕਿ ਸਾਨੂੰ ਬਾਰ-ਬਾਰ ਯਾਦ ਕਰਵਾਇਆ ਗਿਆ ਹੈ ਕਿ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਫਸਣਾ। ਵਹਿਮਾਂ ਭਰਮਾਂ ਵਿੱਚ ਫਸ ਗਏ ਤੇ ਤੁਹਾਡਾ ਸ਼ੀਸ਼ਾ ਧੁੰਦਲਾ ਜਾਏਗਾ, ਧੁੰਦਲਾ ਜਾਏਗਾ ਤੇ ਤੁਹਾਨੂੰ ਆਪਣਾ ਆਪ, ਆਪਣਾ ਅੰਦਰਲਾ ਨਹੀਂ ਦਿਸੇਗਾ। ਸੋ ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ, ਸੰਸਾਰ ਵਿੱਚ ਆ ਗਏ, ਮੰਜੀ ਤੇ ਬੈਠ ਕੇ। ਉਹਨਾਂ ਦਿਨਾਂ 'ਚ ਮੰਜੀ ਤੇ ਹੀ ਗੁਰੂ ਮੰਜੀ ਤੇ ਹੀ ਬੈਠਦੇ ਹੁੰਦੇ ਸੀ, ਵੱਡੇ ਵੱਡੇ ਉੱਚੇ ਤਖਤ ਨਹੀਂ ਸੀ ਹੁੰਦੇ, ਉੱਚੀ ਥਾਂ ਤੇ ਬੈਠ ਕੇ ਮੰਜੀ ਬੈਠ ਕੀਆ ਅਵਤਾਰਾ। ਤੇ ਫਿਰ ਜਦੋਂ ਮੰਜੀ ਤੇ ਬੈਠ ਗਏ ਤੇ ਫਿਰ ਦੱਸਿਆ ਕੀ ਉਹਨਾਂ ਨੇ, ਗੁਰੂ ਅੰਗਦ ਦੇਵ ਜੀ ਨੂੰ ਉਹਨਾਂ ਨੇ ਗੁਰੂ ਥਾਪਿਆ, ਉਹ ਕਰਤਾਰਪੁਰ ਵਿਖੇ ਹੀ ਥਾਪਿਆ। ਤੇ ਹੋਰ ਕੀ ਕੀਤਾ, ਸੋ-, ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਸਾਡਾ ਰੂਟੀਨ ਗੁਰੂ ਨਾਨਕ ਸਾਹਿਬ ਫਿਕਸ ਕਰ ਗਏ ਸੀ, ਅੰਮ੍ਰਿਤ ਵੇਲੇ ਜਾਪ ਉਚ-, ਜ-, ਜਪਜੀ ਸਾਹਿਬ ਦਾ ਉਚਾਰਨ ਕਰਨਾ ਤੇ ਸ਼ਾਮ ਨੂੰ ਸੋਦਰ ਤੇ ਆਰਤੀ ਦਾ ਪਾਠ ਕਰਨਾ ਹੈ। ਇਹ ਸਾਨੂੰ ਗੁਰੂ ਸਾਹਿਬ ਸਾਨੂੰ ਸਾਡਾ ਰੂਟੀਨ ਦੇ ਗਏ। ਗਿਆਨ ਗੋਸ਼ਟ ਚਰਚਾ ਸਦਾ। ਫਿਰ ਸਾਰਾ ਦਿਨ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਤੇ ਪਾਠ ਹੋ ਗਿਆ, ਦਿਨੇ ਕੀ ਕਰਨਾ ਹੈ? ਗਿਆਨ ਦੀਆਂ ਗੱਲਾਂ ਕਰਨੀਆਂ ਨੇ। ਗਿਆਨ ਗੋਸ਼ਟ ਚਰਚਾ ਸਦਾ। ਗੁਰੂ ਸਾਹਿਬ ਕਹਿੰਦੇ ਹਨ ਕਿ ਗਿਆਨ ਦੀ ਗੋਸ਼ਟੀ ਸਾਰਾ ਦਿਨ ਜਿਹੜੇ ਸਨ ਉਹ ਸਿੱਖ ਕਰਦੇ ਸਨ, ਆਪਣਾ ਗਿਆਨ ਵਧਾਉਂਦੇ ਸੀ। ਤੇ ਹੋਰ ਕੀ ਕਰਦੇ ਸਨ ਉਸ ਵੇਲੇ ਉਸ ਥਾਂ ਤੇ? ਸਾਡਾ ਇਤਿਹਾਸ ਦੱਸਦਾ ਹੈ ਕਿ ਗੁਰੂ ਅੰਗਦ ਦੇਵ ਜੀ ਜਦੋਂ ਦੇਵੀ ਦੇ ਦਰਸ਼ਨਾਂ ਨੂੰ ਜਾ ਰਹੇ ਸਨ ਤਾਂ ਕਰਤਾਰਪੁਰ ਸਾਹਿਬ ਪਤਾ ਲੱਗਿਆ ਨੇੜਿਆ ਮਿਲਣ ਲਈ ਆਏ, ਤੇ ਗੁਰੂ ਨਾਨਕ ਸਾਹਿਬ ਕਿੱਥੇ ਮਿਲੇ ਸਨ ਉਹਨਾਂ ਨੂੰ? ਖੇਤਾਂ ਵਿੱਚ ਕੰਮ ਕਰਦੇ ਹੋਏ, ਮੰਜੀ ਤੇ ਬੈਠੇ ਹੋਏ ਨਹੀਂ ਸੀ ਮਿਲੇ, ਖੇਤਾਂ ਵਿੱਚ ਕੰਮ ਕਰਦੇ ਮਿਲੇ ਹੋਏ ਸੀ, ਮਿਲੇ ਸਨ। ਤੇ ਉਹਨਾਂ ਨੇ ਉਹਨਾਂ ਦੀ ਵਾਗ ਪਕੜੀ, ਭਾਈ ਲਹਿਣਾ ਜੀ ਦੇ ਘੋੜੇ ਦੀ ਵਾਗ ਪਕੜੀ ਤੇ ਉਹਨਾਂ ਨੂੰ ਲੈ ਕੇ ਆਪਣੇ ਘਰ ਆ ਗਏ। ਉੱਥੇ ਜਾ ਕੇ ਪਤਾ ਲੱਗਿਆ ਕਿ ਤੇ ਨਾਨਕ ਜੀ ਆਪ ਹੀ ਸਨ ਜਿਹੜੇ ਮੈਨੂੰ ਲੈ ਕੇ ਆਏ। ਬਾਕੀ ਸਾਨੂੰ ਸਾਖੀਆਂ ਪਤਾ ਨੇ। ਤੇ ਸੋ ਹੋਰ ਕੀ, ਉੱਥੇ ਕਰਤਾਰਪੁਰ ਦੇ ਜੀ ਖੇਤੀ ਕਰਦੇ ਸਨ, ਗਿਆਨ ਦੀ ਗੋਸ਼ਟ ਹੁੰਦੀ ਸੀ, ਸਵੇਰੇ ਸ਼ਾਮ ਬਾਣੀ ਦਾ ਪਾਠ ਹੁੰਦਾ ਸੀ। ਤੇ ਗਿਆਨ ਗੋਸ਼ਟ ਚਰਚਾ ਸਦਾ ਹੋਏ ਰੁਸ਼ਨਾਈ ਮਿਟੇ ਅੰਧਿਆਰਾ। ਦਿਮਾਗਾਂ ਵਿੱਚ ਚਾਨਣ ਆ ਜਾਂਦਾ ਸੀ, ਅੰਧਿਆਰਾ ਸਾਰਾ ਮਿਟ ਜਾਂਦਾ ਸੀ। ਫਿਰ ਅਖੀਰਲੀ ਤੁਕ ਬੜੀ ਇੰਪੋਰਟੈਂਟ ਹੈ, ਗੁਰਮੁਖ ਭਾਗ ਭਾਰ ਅਥਰ ਬਣ ਤਾਰਾ। ਇਹ ਗੁਰੂ ਨਾਨਕ ਨੂੰ ਭਾਈ ਗੁਰਦਾਸ ਜੀ ਗੁਰਮੁਖ ਕਹਿ ਰਹੇ ਹਨ। ਥਾਂ ਥਾਂ ਤੇ ਕਿਹਾ ਗੁਰਮੁਖ ਕਲ ਵਿੱਚ ਪ੍ਰਗਟ ਹੁਆ। ਭਾਈ ਗੁਰਦਾਸ ਜੀ ਗੁਰੂ ਨਾਨਕ ਸਾਹਿਬ ਨੂੰ ਹੀ ਕਹਿ ਰਹੇ ਨੇ ਗੁਰਮੁਖ ਕਲ ਵਿੱਚ ਪ੍ਰਗਟ ਹੁਆ। ਇਸ ਗੁਰਮੁਖ ਨੇ ਭਾਰ ਉਤਾਰ ਦਿੱਤਾ ਸਾਰਾ, ਅਥਰ ਬਣਦਾ। ਅਥਰ ਬਣ ਕੀ ਆ?
ਚਾਰ ਵੇਦ ਨੇ ਹਿੰਦੂਆਂ ਦੇ, ਰਿਗਵੇਦ, ਸਾਮਵੇਦ, ਯਜੁਰਵੇਦ ਤੇ ਅਥਰਵਵੇਦ। ਚਾਰ ਹੀ ਯੁੱਗ ਨੇ, ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ। ਹਰ ਯੁੱਗ ਦਾ ਇੱਕ ਵੇਦ ਹੈ ਤੇ ਕਲਯੁਗ ਦਾ ਵੇਦ ਕੀ ਹੈ? ਅਥਰਵਣ, ਅਥਰਵ ਵੇਦ, ਅਥਰਵ ਵੇਦ ਹੈ ਇਹ ਕਲਯੁਗ ਦਾ। ਉਹਦਾ ਥੀਮ ਕੀ ਆ? ਇਤਿਹਾਸ ਪੜ੍ਹੋ ਜ਼ਰਾ, ਥੋੜ੍ਹੀ ਜਿਹੀ ਸਟੱਡੀ ਕਰੀਏ ਤੇ ਪਤਾ ਲੱਗਦਾ। ਅਥਰਵ ਵੇਦ ਵਿੱਚ ਸਾਰਾ ਬਲੈਕ ਮੈਜਿਕ, ਵਹਿਮ, ਭਰਮ, ਇਹਨਾਂ ਦੀ ਗੱਲ ਕੀਤੀ ਗਈ ਹੋਈ ਹੈ ਵੀ ਕਿਹੜੇ ਕੋਈ ਮੰਤਰ, ਜੰਤਰ ਮੰਤਰ ਜਿਹੜੇ ਪੜ੍ਹ ਕੇ ਅਸੀਂ ਕਹਿੰਦੇ ਹਾਂ ਵੀ ਸਾਡਾ ਪਾਰ ਉਤਾਰਾ ਹੋ ਜਾਏਗਾ, ਕੋਈ ਮੁਸੀਬਤ ਆਈ ਆ ਤੇ ਚਲੋ ਜੀ ਇਹ ਮੰਤਰ ਪੜ੍ਹੋ, ਇੰਨੀ ਵਾਰੀ ਮੰਤਰ ਪੜ੍ਹੋ, ਠੀਕ ਹੋ ਜਾਏਗਾ। ਤੁਹਾਡਾ ਜੇ ਘਰ ਵਿੱਚ ਕੋਈ ਝਗੜਾ ਹੈ, ਕੋਈ ਹੋਰ ਪ੍ਰੋਬਲਮ ਹੈ, ਇਹ ਮੰਤਰ, ਇਹੋ ਜਿਹੇ ਮੰਤਰ ਦਿੱਤੇ ਹੋਏ ਨੇ ਅਥਰਵਨ ਅਥਰਵ ਵੇਦ ਵਿੱਚ। ਤੇ ਗੁਰੂ ਸਾਹਿਬ ਨੇ ਉਸ ਅਥਰਵਨ ਦਾ ਜਿਹੜਾ ਭਾਰ ਸੀ ਸਾਡੇ ਮਨਾਂ ਵਿੱਚੋਂ ਖਤਮ ਕਰ ਦਿੱਤਾ। ਵਹਿਮਾਂ ਭਰਮਾਂ ਦਾ, ਮੰਤਰਾਂ ਦਾ, ਜਾਪ ਉਚਾਰਨ ਦਾ ਭਾਰ ਖਤਮ ਕਰ ਦਿੱਤਾ ਗੁਰੂ ਸਾਹਿਬ ਨੇ। ਇਹੀ ਉਹਨਾਂ ਦਾ ਮਿਸ਼ਨ ਸੀ ਕਿ ਇਹਨਾਂ ਦਾ ਹਨੇਰਾ ਦੂਰ ਕਰਕੇ ਚਾਨਣ ਦਿੱਤਾ ਜਾਏ, ਹੋਏ ਰੋਸ਼ਨਾਈ ਮਿਟੇ ਅੰਧਿਆਰਾ। ਤੇ ਗੁਰੂ ਸਾਹਿਬ ਨੇ ਕੀ ਕੀਤਾ? ਇਹ ਅਥਰਵਣ ਦਾ ਜਿਹੜਾ ਭਾਰ ਸੀ ਉਹ ਉਤਾਰ ਕੇ ਗੁਰੂ ਸਾਹਿਬ ਨੇ ਕੀ ਦਿੱਤਾ? ਸਤਨਾਮ ਦਾ ਚੱਕਰ ਚਲਾਇਆ, ਸਤਨਾਮ ਦਾ ਮੰਤਰ ਦਿੱਤਾ ਵੀ ਰੱਬ ਨੂੰ ਯਾਦ ਕਰੋ, ਹੋਰ ਕਿਸੇ ਨੂੰ ਯਾਦ ਹੋ, ਕਿਸੇ ਵਹਿਮ ਚੱਕਰ ਵਿੱਚ ਪੈਣ ਦੀ ਲੋੜ ਨਹੀਂ। ਮੈਂ ਇੰਨਾ ਦਾਨ ਕਰਾਂਗਾ ਤੇ ਮੇਰਾ ਕੰਮ ਪੂਰਾ ਹੋ ਜਾਏਗਾ, ਇਹ ਮੰਤਰ ਮੈਂ ਇੰਨੀ ਵਾਰੀ ਉਚਾਰਾਂਗਾ ਤੇ ਮੇਰਾ ਕੰਮ ਪੂਰਾ ਹੋ ਜਾਏਗਾ। ਇਹੀ ਉਸ ਵੇਲੇ ਚੱਲ ਰਿਹਾ ਸੀ। ਪਰ ਗੁਰੂ ਨਾਨਕ ਸਾਹਿਬ ਨੇ ਆ ਕੇ ਇਹ ਸਾਰਾ ਭਾਰ, ਅਥਰਵਣ ਦਾ ਜਿਹੜਾ ਭਾਰ ਸੀ, ਦੂਰ ਕਰ ਦਿੱਤਾ, ਵਹਿਮਾਂ ਭਰਮਾਂ ਦਾ ਬਾਰ ਭਾਰ ਦੂਰ ਕਰ ਦਿੱਤਾ ਤੇ ਸਾਡੇ ਮਨਾਂ ਵਿੱਚ ਹੋਏ ਰੁਸ਼ਨਾਈ ਮਿਟੈ ਅੰਧਿਆਰਾ। ਸਾਡੇ ਮਨਾਂ ਵਿੱਚ ਚਾਨਣ ਹੋ ਗਿਆ ਤੇ ਅੰਧੇਰਾ ਮਿਟ ਗਿਆ। ਇੱਕ ਹੋਰ ਗੱਲ ਇੱਕ ਮਿੰਟ ਵਿੱਚ ਮੈਂ ਕਰਕੇ ਦੱਸ ਦੇਵਾਂ। ਸਾਨੂੰ ਜੀਵਨ ਜਾਂਚ ਗੁਰੂ ਗੋਬਿੰਦ ਸਿੰਘ ਜੀ ਨੇ ਕਰਤਾਰਪੁਰ ਦੀ ਰਹਿੰਦਿਆਂ ਦੱਸੀ ਆ। ਸਵੇਰੇ ਅੰਮ੍ਰਿਤ ਵੇਲੇ ਪਾਠ ਤੇ ਸ਼ਾਮ ਵੇਲੇ ਸੋਦਰ ਆਰਤੀ ਤਾਂ ਗਾਣੀ ਹੈ, ਦਿਨ ਵੇਲੇ ਕੰਮ ਵੀ ਕਰਨਾ ਤੇ ਕੰਮ ਕਿਵੇਂ ਕਰਨਾ ਹੈ? ਗੁਰੂ ਸਾਹਿਬ ਇਕੱਲੇ ਨਹੀਂ ਸੀ ਖੇਤੀ ਕਰਦੇ, ਸਾਰੇ ਸਿੱਖ ਨਾਲ ਜਿੰਨੇ ਉੱਥੇ ਰਹਿੰਦੇ ਸੀ ਸਾਰੇ ਸਿੱਖ ਇਕੱਠੇ ਖੇਤੀ ਕਰਦੇ ਸੀ, ਇਕੱਠੇ ਫਸਲ ਵੱਢਦੇ ਸੀ, ਇਕੱਠੇ ਲੰਗਰ ਤਿਆਰ ਕਰਦੇ ਸੀ, ਇਕੱਠੇ ਲੰਗਰ ਛਕਦੇ ਸੀ। ਕੋਈ ਕਿਸੇ ਦੀ ਮਲਕੀਅਤ ਨਹੀਂ ਸੀ ਵੀ ਇਹ ਜ਼ਮੀਨ ਮੇਰੀ ਹੈ ਤੇ ਇਹ ਤੇਰੀ ਹੈ, ਸਾਰਾ ਕੁਝ ਗੁਰੂ ਦਾ। ਸੋ ਅਜਿਹੀ ਜੀਵਨ ਜਾਂਚ ਸਾਨੂੰ, ਜਿਹੜੀ ਅਜਿਹੀ ਕਮਿਊਨਿਟੀ ਲਿਵਿੰਗ ਸਾਨੂੰ ਗੁਰੂ ਸਾਹਿਬ ਦੱਸ ਕੇ ਗਏ। ਆਓ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ, ਅਜਿਹੀ ਕਮਿਊਨਿਟੀ ਪੈਦਾ ਕਰੀਏ ਕਿ ਜਿਹੜੀ ਸਾਰਾ ਕੁਝ ਸਾਂਝਾ ਹੋਵੇ ਸਾਡਾ। ਇੱਥੇ ਤੇ ਹੈ ਹੀ ਸਾਰਾ ਕੁਝ ਸਾਂਝਾ, ਲੰਗਰ ਚੱਲ ਰਿਹਾ, ਇਕੱਠੇ ਬਣਾਉਂਦੇ ਨੇ, ਇਕੱਠੇ ਖਾਂਦੇ ਨੇ, ਇਕੱਠੇ ਛਕਦੇ ਨੇ। ਸੋ ਆਓ ਅਸੀਂ ਆਪਣੇ ਪ੍ਰੈਕਟੀਕਲ ਲਾਈਫ ਵਿੱਚ ਕੇਵਲ ਗੁਰਦੁਆਰੇ ਤੱਕ ਹੀ ਨਾ ਲਿਮਿਟ ਰਹੀਏ, ਇਸ ਕਮਿਊਨਿਟੀ ਲਿਵਿੰਗ ਵਿੱਚ, ਪ੍ਰੈਕਟੀਕਲ ਲਾਈਫ ਵਿੱਚ ਵੀ ਜੇ ਅਸੀਂ ਕਮਿਊਨਿਟੀ ਲਿਵਿੰਗ ਇੱਦਾਂ ਦੀ ਰਹਿਣ ਲੱਗ ਜਾਈਏ, ਕਰਨ ਤਾਂ ਕਰਨ ਲੱਗ ਜਾਈਏ, ਤਾਂ ਮੈਨੂੰ ਯਕੀਨ ਹੈ ਘਰਾਂ ਦੇ ਜਿਹੜੇ ਛੋਟੇ ਮੋਟੇ ਵੱਡੇ ਛੋਟੇ ਵੱਡੇ ਝਗੜੇ ਸਾਰੇ ਖਤਮ ਹੋ ਜਾਣਗੇ ਅਤੇ ਸਾਨੂੰ ਅਜਿਹਾ ਜੀਵਨ ਮਿਲੇਗਾ ਜਿਹੋ ਜਿਹਾ ਗੁਰੂ ਨਾਨਕ ਸਾਹਿਬ ਸਾਨੂੰ ਦੇਣ ਲਈ ਆਏ ਸੀ। ਆਓ ਗੁਰੂ ਕੋਲੋਂ ਬਖਸ਼ਿਸ਼ ਮੰਗੀਏ, ਗੁਰੂ ਦੀ ਅਸੀਸ ਲਈਏ ਅਤੇ ਕੋਸ਼ਿਸ਼ ਕਰੀਏ ਅਜਿਹਾ ਜੀਵਨ ਜਿਉਣ ਦੀ। ਸਮਾਂ ਹੋ ਗਿਆ ਹੈ, ਹੋਈਆਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਪ੍ਰਭਜੋਤ ਕੌਰ ਜੀ, ਜਦੋਂ ਵੀ ਅਸੀਂ ਬੇਨਤੀ ਕਰਦੇ ਆ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਨੇ। ਇਸ ਵੇਲੇ ਪਹਿਲਾਂ ਤਿੰਨ ਕਾਲਜਾਂ ਦੇ ਪ੍ਰਿੰਸੀਪਲ ਰਹਿ ਚੁੱਕੇ ਨੇ, ਇਸ ਵੇਲੇ ਗੁਰਮਤਿ ਪ੍ਰਸਾਰ ਸੇਵਾ ਸੁਸਾਇਟੀ ਦੇ ਵੀ ਪ੍ਰਿੰਸੀਪਲ ਨੇ। ਇਹ ਗੁਰਮਤਿ ਪ੍ਰਸਾਰ ਸੇਵਾ ਸੁਸਾਇਟੀ ਵੱਲੋਂ ਹਰ